ਮੰਦਭਾਗੀ ਖਬਰ ਨਕੋਦਰ ਤੋਂ ਸਾਹਮਣੇ ਆ ਰਹੀ ਹੈ। ਦਰਅਸਲ ਨਕੋਦਰ ਦੇ ਰੇਲਵੇ ਸਟੇਸ਼ਨ ਦੇ ਬਾਹਰੀ ਕਾਊਂਟਰ ਤੇ ਕੰਮ ਕਰਨ ਵਾਲੇ ਇੱਕ ਵਿਅਕਤੀ ਦੀ ਕਰੰਟ ਲੱਗਣ ਦੇ ਨਾਲ ਮੌਤ ਹੋ ਗਈ ਹੈ। ਇਸ ਦੇ ਸੰਬੰਧ ਵਿੱਚ ਜੀਆਰਪੀ ਦੇ ਐਸਆਈ ਜਸਪਾਲ ਸਿੰਘ ਨੇ ਦੱਸਿਆ ਹੈ ਕਿ ਇਸ ਵਿਅਕਤੀ ਦੀ ਪਛਾਣ ਦੁਰਗੇਸ਼ ਕੁਮਾਰ ਪੁੱਤਰ ਮੋਹਨ ਕੁਮਾਰ ਵਾਸੀ ਯੂਪੀ ਵਜੋਂ ਹੋਈ ਹੈ। ਉਹਨਾਂ ਕਿਹਾ ਕਿ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ, ਜੇਕਰ ਇਸ ਦੇ ਵਿੱਚ ਕੋਈ ਦੋਸ਼ੀ ਵੀ ਪਾਇਆ ਜਾਂਦਾ ਹੈ ਤਾਂ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਸਰ, ਜਿਹੜਾ ਕਰੰਟ ਲੱਗਣ ਦੇ ਨਾਲ ਇੱਕ ਵਿਅਕਤੀ ਦੀ ਮੌਤ ਹੋਈ ਹੈਗੀ, ਇਹ ਕੀ ਮਾਮਲਾ ਹੈਗਾ?
ਇਹ ਸਰ ਸਾਨੂੰ ਪਤਾ ਲੱਗਾ ਕੋਈ ਸਾਢੇ ਗਿਆਰਾਂ ਕੁ ਵਜੇ। ਇਹ ਰੇਲ ਵਿੱਚ ਕੰਮ ਕਰਦੇ ਸੀ ਪ੍ਰਾਈਵੇਟ ਠੇਕੇਦਾਰ ਕੋਲ, ਸ਼ਾਰਟ ਸਰਕਟ ਹੋ ਗਿਆ, ਉਹਦੇ ਨਾਲ ਉਹਨਾਂ ਦੀ ਡੈਥ ਹੋ ਗਈ।
ਨਾਮ ਵਗੈਰਾ ਕੀ ਹੈ ਇਹਦਾ?
ਇਹਨਾਂ ਦਾ ਨਾਮ ਹੈਗਾ ਦੁਰਗੇਸ਼ ਕੁਮਾਰ ਸਨ of Mohan Lal, Tilapur Kaushambi, ਜ਼ਿਲ੍ਹਾ ਤਿਲਾਪੁਰ, ਉੱਤਰ ਪ੍ਰਦੇਸ਼।
ਪਰ ਉੱਥੇ ਜਿਹੜਾ ਰੇਲਵੇ ਵਾਲਿਆਂ ਦੇ ਕੁਝ ਅ, ਮੁਲਾਜ਼ਮ ਹੈਗੇ ਆ ਜਾਂ ਅ, ਸਾਡੇ ਸੂਤਰ ਹੈਗੇ ਆ, ਉਹ ਦੱਸ ਰਹੇ ਹੈਗੇ ਆ ਕਿ ਇਹ ਕਰੰਟ ਆਉਣ ਦੇ ਕਾਰਨ ਜਿਹੜੀ ਮੌਤ ਹੋਈ ਆ, ਕਰੰਟ ਪਹਿਲਾਂ ਹੀ ਸੀਗਾ ਤੇ ਬੰਦਾ ਚੜਾ ਦਿੱਤਾ ਉੱਪਰ।
ਨਹੀਂ, ਇਹਦੇ ਬਾਰੇ ਹਜੇ ਕੁਝ ਨਹੀਂ ਪਤਾ ਲੱਗ ਸਕਿਆ, ਮਤਲਬ ਹੋਈ ਕਰੰਟ ਦੇ ਨਾਲ ਹੀ ਹੈ।
ਤੇ ਨਹੀਂ, ਖੰਭਿਆਂ ਦੇ ਵਿੱਚ ਪਹਿਲਾਂ ਜਿੱਦਾਂ ਕਰੰਟ ਸੀਗਾ, ਲਾਈਟ ਵਗੈਰਾ ਬੰਦ ਨਹੀਂ ਕਰਵਾਈ ਗਈ ਸੀ ਜਦੋਂ ਕੰਮ ਚੱਲ ਰਿਹਾ ਸੀ?
ਨਹੀਂ, ਲਾਈਟ ਬਾਰੇ ਤਾਂ ਕੁਝ ਨਹੀਂ ਪਤਾ ਵੀ ਉਹਨੇ ਬੰਦ ਕਰਵਾਈ ਜਾਂ ਨਹੀਂ ਕਰਵਾਈ, ਹਜੇ ਨਹੀਂ ਪਤਾ ਕੁਛ।
ਤੇ ਇਹ ਰਹਿੰਦਾ ਕਿੱਥੇ ਦਾ?
ਇਹ ਵੈਸੇ ਫਿਲਹਾਲ ਇੱਥੇ ਹੀ ਰਹਿੰਦੇ ਸੀ, ਜਿੱਦਾਂ ਜਿਹੜੇ ਕੰਮ ਕਰਦੇ ਨੇ।
ਅੱਛਾ ਜੀ।
ਇੱਥੇ ਟੈਂਟ ਵਗੈਰਾ ਲਾ ਕੇ ਛੇ ਸਾਲ, ਛੇ ਮਹੀਨੇ, ਦੋ ਚਾਰ ਮਹੀਨੇ ਇੱਦਾਂ ਕੰਮ ਕਰਦੇ, ਇੱਥੇ ਰਹਿੰਦੇ।
ਠੀਕ ਹੈ। ਤੇ ਕਿੰਨਾ ਟਾਈਮ ਹੋ ਗਿਆ ਇਹਨਾਂ ਨੂੰ ਰੇ- ਅ, ਉੱਥੇ ਕੰਮ ਕਰਦਿਆਂ ਨੂੰ?
ਇਹਨਾਂ ਕੋਲ ਮੇਰਾ ਖਿਆਲ ਹੈ ਇਹਨਾਂ ਨੂੰ ਕੋਈ ਡੇਢ ਕੁ ਸਾਲ ਹੋ ਗਿਆ ਕੰਮ ਕਰਦਿਆਂ ਨੂੰ।
ਠੇਕੇ ਤੇ ਸੀ ਸਾਰਾ ਕੰਮ ਇਹ?
ਠੇਕੇਦਾਰ ਆ, ਠੇਕੇਦਾਰ ਹੈਗਾ ਲੇਖਪਾਲ ਸਿੰਘ ਸਨ of Kirpal Singh, ਤਿੰਨ ਸੌ ਉਨਾਸੀ ਕਰੋਲ ਬਾਗ, ਜਾਤ ਰਾਮਗੜੀਆ ਤਰਖਾਨ, ਜ਼ਿਲ੍ਹਾ ਜਲੰਧਰ। ਫੋਨ ਨੰਬਰ ਬਾਨਵੇਂ ਇੱਕ ਸੌ ਅਠਾਹਠ ਅਠਵੰਜਾ ਛੇ ਅਠੱਤੀ।
ਕਰੰਟ ਆਉਣ ਦੇ ਕਾਰਨ ਜਿਹੜਾ ਹੈਗਾ, ਇਹਦੀ ਕੋਈ ਜਾਂਚ ਵੀ ਕੀਤੀ ਜਾਊਗੀ?
ਬਿਲਕੁਲ ਜੀ, ਬਿਲਕੁਲ ਕੀਤੀ ਜਾਏਗੀ।
ਤੇ ਜੇਕਰ ਕੋਈ ਦੋਸ਼ੀ ਪਾਇਆ ਗਿਆ ਤਾਂ?
ਉਹ ਤਾਂ ਫਿਰ ਜੋ ਬਣਦੀ ਕਾਰਵਾਈ ਕੀਤੀ ਜਾਏਗੀ।
Bureau report, the seven News India.